ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਵਰਗਾ ਖਜ਼ਾਨਾ ਹੈ, ਸਾਡੇ ਕੋਲੇ ਭਗਵਤ ਗੀਤਾ ਹੈ, ਸਾਡੇ ਕੋਲੇ ਰਮਾਇਣ ਹੈ, ਸਾਡੇ ਕੋਲੇ ਕੁਰਾਨ ਸ਼ਰੀਫ ਹੈ, ਸਾਡੇ ਕੋਲੇ ਜੈਨ ਧਰਮ ਦੇ, ਸਾਡੇ ਕੋਲੇ ਬਹੁਤ ਬਹੁਤ ਧਰਮਾਂ ਦੇ ਗ੍ਰੰਥ ਪਏ ਨੇ। ਗੱਲਾਂ ਉਹਦੇ ਚ ਉਹੀ ਲਿਖੀਆਂ ਹੋਈਆਂ ਨੇ, ਕੱਢ ਲਓ। ਸੈਂਟਰਲ ਆਈਡੀਆ, ਜਿਹਨੂੰ ਕੇਂਦਰੀ ਭਾਵ ਕਹਿ ਦਿੰਦੇ ਆ ਪੰਜਾਬੀ ਚ, ਕੇਂਦਰੀ ਭਾਵ ਕੱਢੋਗੇ, ਕੇਂਦਰੀ ਭਾਵ ਇੱਕੋ ਹੀ ਨਿਕਲਦਾ, ਜੀਓ ਔਰ ਜੀਨੇ ਦੋ। ਕਿਸੇ ਦਾ ਹੱਕ ਨਾ ਮਾਰੋ, ਭਲਾ ਕਰੋਗੇ ਤਾਂ ਤੁਹਾਡਾ ਭਲਾ ਹੋ ਜਾਊਗਾ, ਜੇ ਕਿਸੇ ਦਾ ਹੱਕ ਮਾਰੋਗੇ ਤੁਹਾਡੇ ਨਾਲ ਐ ਹੋ ਜਾਊਗਾ। ਮੈਂ ਸਪੀਕਰ ਸਾਹਿਬ, ਸਾਡੇ ਪਿੰਡ 'ਚ ਪੰਚਾਇਤ 'ਚ, ਹੁਣ ਤਾਂ ਚਲੋ ਅਸੀਂ ਰੱਬ ਨੂੰ ਟੱਬ ਸਮਝਣ ਲੱਗ ਗਏ ਨਾ, ਹੁਣ ਤਾਂ ਅਸੀਂ ਰੱਬ ਦੀ ਮੰਨਣੋਂ ਹੀ ਹਟ ਗਏ ਨਾ। ਮੈਂ ਪੰਚਾਇਤ ਦੇ ਵਿੱਚ, ਮੈਂ ਛੋਟਾ ਜਿਹਾ ਹੁੰਦਾ ਸੀ, ਗਿਆਰਾਂ ਬਾਰਾਂ ਬਾਰਾਂ ਤੇਰਾਂ ਦਾ ਹੋਊਗਾ, ਮੈਂ ਪੰਚਾਇਤ ਜਾਂਦਾ ਰਹਿੰਦਾ ਸੀ। ਮੈਨੂੰ ਪੰਚਾਇਤ ਜਾਣ ਦਾ ਸ਼ੌਂਕ ਸੀਗਾ ਜੀ, ਤਾਂ ਤਾਂ ਮੈਂ ਇਸ ਪੰਚਾਇਤ 'ਚ।